ਜੀ ਮਿੱਤਰੋ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ ਤੇ ਆਪਣਾ ਚੈਨਲ ਆ ਜਿਹੜਾ YOUTUBER WIRRING। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਜ਼ਿਆਦਾ ਜਾਣੀ ਕਿ ਤਕੜੀ ਹਸਤੀ ਨਾਲ ਮਿਲਾ ਰਹੇ ਹਾਂ। ਤੇ ਇੱਕ ਥੋੜ੍ਹਾ ਜਿਹਾ ਮੈਂ ਤੁਹਾਨੂੰ ਪਹਿਲਾਂ ਸ਼ੁਰੂਆਤ ਦੇ ਵਿੱਚ ਦੱਸ ਦਿਆਂ, ਕਿਉਂਕਿ ਇਹ ਜਿਹੜੇ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਮਿਸਤਰੀ ਨਾਲ, ਇਹ ਬਹੁਤ ਚੋਟੀ ਦਾ ਤੇ ਬਹੁਤ ਵਧੀਆ ਜਾਣੀ ਕਿ ਫੁੱਲ ਚੜ੍ਹਾਈਦਾਰ ਮਿਸਤਰੀ ਸੀ। ਇਹਦੇ ਥੋੜ੍ਹਾ ਜਿਹਾ ਕੋਈ ਕਾਰਨ ਆ, ਸੱਟ ਫੇਟ ਵੱਜ ਗਈ ਆ ਤੇ ਮਕਾਨ ਦੀ ਜਿਹੜੀ ਆ ਇਹਦਾ ਕੰਮ ਚੱਲ ਰਿਹਾ। ਤੇ ਇਹ ਤੁਹਾਨੂੰ ਮੈਂ ਸਾਰੀ ਗੱਲਬਾਤ ਕਰਾਵਾਂਗੇ। ਤੇ ਆਪਾਂ ਅੱਜ ਜਿਹੜੀ ਗੱਲ ਕਰਨੀ ਤੁਹਾਡੇ ਨਾਲ, ਵੀਡੀਓ ਜਿਹੜੀ ਤੁਹਾਡੇ ਨਾਲ ਸ਼ੂਟ ਕਰਨੀ ਆ, ਆਪਾਂ ਕਰਨੀ ਆ ਇੱਕ ਪੁਰਾਣੇ ਵਿਰਸੇ ਤੇ, ਠੀਕ ਆ ਨਾ ਜੀ। ਜਿੰਨਾ ਵੀ ਆਪਣਾ ਪੁਰਾਣਾ ਵਿਰਸਾ, ਆਪਣੇ ਜਿੰਨੇ ਵੀ ਨਵੇਂ ਆਪਣੇ ਬੱਚੇ ਆ, ਸਭ ਕੁਛ ਉਹ ਭੁੱਲੀ ਜਾਂਦੇ ਆ ਤੇ ਇਸ ਚੀਜ਼ ਤੋਂ ਪਿੱਛੇ ਹਟਦੇ ਜਾਂਦੇ ਆ। ਤੇ ਕਾਰਨ ਕੀ ਆ? ਕਿਉਂਕਿ ਨਾ ਤਾਂ ਅੱਜ ਕੱਲ੍ਹ ਕੋਈ ਇਹੋ ਜਿਹੀ ਚੀਜ਼ 'ਤੇ ਮੱਥਾ ਮਾਰਦਾ। ਪਹਿਲੀ ਗੱਲ ਤਾਂ ਕੋਈ ਵੀ ਮਿਸਤਰੀ ਆ ਮੱਥਾ ਨਹੀਂ ਮਾਰਦਾ ਗਾ, ਨਾ ਹੀ ਕਿਸੇ ਕੋਲ ਇੰਨਾ ਟਾਈਮ ਆ। ਤੇ ਮੱਥਾ ਵੀ ਉਹੀ ਮਾਰੂ ਜਿਹਦੇ ਕੋਲੇ ਕਲਾ ਹੈਗੀ ਆ, ਠੀਕ ਆ ਕਿ ਨਹੀਂ? ਤੇ ਬਾਕੀ ਗੱਲ ਇਉਂ ਆ ਵੀ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ, ਉਹ ਆਪਣੇ ਮਿਸਤਰੀ ਆ, ਦੇਖੋ ਆਪਦਾ ਕਾਰੋਬਾਰ ਕਰ ਰਹੇ ਨਾਲ। ਇਹਨਾਂ ਤੋਂ ਕਹਿ ਕੇ ਸਮਾਂ ਮੰਗਿਆ, ਮੈਂ ਕਿਹਾ ਵੀ ਥੋੜ੍ਹਾ ਜਿਹਾ ਸਮਾਂ ਦੇ ਦਿਓ ਤੁਹਾਨੂੰ। ਤੇ ਆਪਾਂ ਜਿਹੜੀ ਵੀਡੀਓ ਆ, ਇਹ ਜਿਹੜੇ ਆਪਣੇ ਬੱਚੇ ਆ ਕੈਨੇਡਾ ਅਮਰੀਕਾ ਦੇ ਵਿੱਚ ਬਾਹਰ ਬੈਠੇ ਆ ਪੰਜਾਬੀ ਜਿੰਨੇ ਵੀ ਹੈ ਨਾ, ਤੇ ਉਹ ਬੱਚੇ ਇਸ ਚੀਜ਼ ਤੋਂ ਪਿੱਛੇ ਹਟਦੇ ਜਾਂਦੇ ਆ। ਤੇ ਬਾਕੀ ਇਹਦੇ ਵਿੱਚ ਗੱਲ ਕਰਾਂਗੇ ਕਲਾ ਦੀ ਤੇ ਸ਼ੌਂਕ ਦੀ। ਜਿਹੜਾ ਸ਼ੌਂਕ ਦਾ ਕੋਈ ਮੁੱਲ ਨਹੀਂ ਗਾ ਤੇ ਜਿਹੜੀ ਕਲਾ ਇਹ ਵਾਹਿਗੁਰੂ ਨੇ ਕਿਸੇ ਕਿਸੇ ਨੂੰ ਬਖਸ਼ੀ ਹੁੰਦੀ ਆ। ਇਨਸਾਨ ਤਾਂ ਬਹੁਤ ਹੁੰਦੇ, ਮਿਸਤਰੀ ਵੀ ਬਹੁਤ ਹੁੰਦੇ ਆ, ਪਰ ਜਿਹੜੀ ਕਲਾ ਇਹ ਕਿਸੇ ਕਿਸੇ ਕੋਲੇ ਹੁੰਦੀ ਆ। ਇਹ ਹੁਨਰ ਆ ਜਿਹੜਾ ਵਾਹਿਗੁਰੂ ਨੇ, ਬਾਬੇ ਵਿਸ਼ਵਕਰਮੇ ਨੇ ਕਿਸੇ ਕਿਸੇ ਨੂੰ ਦਿੱਤਾ ਹੁੰਦਾ। ਤੇ ਜਿਹੜਾ ਇਹ ਹੁਨਰ ਆ, ਇਹ ਤੁਹਾਡੇ ਸਾਹਮਣੇ ਜਿਹੜਾ ਆਪਣੇ ਮਿਸਤਰੀ ਕੰਮ ਕਰ ਰਿਹਾ, ਇਹ ਇਹਨਾਂ ਦਾ ਹੁਨਰ ਤੁਹਾਨੂੰ ਦਿਖਾਵਾਂਗੇ ਤੇ ਕੱਲੀ ਕੱਲੀ ਚੀਜ਼ ਪੁੱਛਾਂਗੇ ਜੋ ਵੀ ਇਹਨਾਂ ਨੇ। ਤੁਹਾਨੂੰ ਦੱਸਾਂ ਵੀ ਪਹਿਲੇ ਆਧਾਰ 'ਤੇ ਆ ਵੇਖੋ, ਜਿਹੜੇ ਪੁਰਾਣੇ ਵਿਰਸੇ ਦੇ ਜਿੰਨੇ ਵੀ ਚੀਜ਼ਾਂ ਪੁਰਾਣੇ ਵਿਰਸੇ ਦੀਆਂ ਸਭ ਇਹਨਾਂ ਨੇ ਤਿਆਰ ਕੀਤੀਆਂ। ਕੱਲੀ ਕੱਲੀ ਚੀਜ਼ ਆਪਾਂ ਸਾਰੀ ਗੱਲ ਜਾਣਾਂਗੇ, ਕਿੰਨਾ ਟਾਈਮ ਲੱਗਿਆ, ਕਿੰਨਾ ਖਰਚਾ ਆਇਆ ਤੇ ਕਿੰਨੀ ਕੁ ਮਿਹਨਤ ਲੱਗਦੀ ਹੈ। ਤੇ ਬਾਕੀ ਜਿਹੜਾ ਸ਼ੌਂਕ ਦੀ ਗੱਲ ਕੀਤੀ ਸੀਗੀ, ਕਲਾ ਦੀ ਗੱਲ ਦਾ ਤੁਹਾਨੂੰ ਦੱਸਤਾ ਵੀ ਮਿਸਤਰੀ ਦੀ ਕਲਾ ਤੇ ਸ਼ੌਂਕ ਆ। ਜਿਹੜੇ ਸਾਡੇ ਨਾਲ ਇੱਧਰ ਬੈਠੇ ਆ ਆਪਣੇ ਪੀਲੇ ਪਰਨੇ ਵਾਲੇ ਜਗਤਾਰ ਸਿੰਘ ਜੀ, ਇਹਨਾਂ ਦਾ ਸ਼ੌਂਕ ਸੀਗਾ। ਇਹਨਾਂ ਨੇ ਆਖਿਆ ਵੀ ਚਲੋ ਯਾਰ ਵੀ ਇੰਨਾ ਕੁ ਜ਼ਰੂਰੀ ਆ ਵੀ ਬੱਚੇ ਆ ਜਿਹੜੇ ਆਪਣੇ, ਨਾਲੇ ਤਾਂ ਅੱਗੇ ਯਾਦਗਿਰੀ ਰਹਿ ਜਾਂਦੀ ਆ, ਨਾਲੇ ਇਹ ਇਹਨਾਂ ਨੂੰ ਇੰਨਾ ਸ਼ੌਂਕ ਸੀ ਵੀ ਇਹ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਤਿਆਰ ਕਰਾ ਕੇ ਤੇ ਇਹਨਾਂ ਨੇ ਆਖਿਆ ਵੀ ਘਰੇ ਆਪਣੇ ਚਲੋ ਜੋ ਸ਼ੋਰੂਮ ਦੇ ਵਿੱਚ ਸ਼ੀਸ਼ਾ ਬਣਾਇਆ ਹੁੰਦਾ ਉਹਦੇ ਵਿੱਚ ਰੱਖਿਆ ਜਾਵੇ। ਤਾਂ ਇਸ ਕਰਕੇ ਮੈਂ ਅੱਜ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਆਪਾਂ ਦੱਸਾਂਗੇ ਤੇ ਜਿਹੜੇ ਕਿਹੜੇ ਨੇ ਵੀ ਇਹ ਚੀਜ਼ ਦੇਖੀ ਆ ਤਾਂ ਜ਼ਰੂਰ ਕਮੈਂਟ ਦੇ ਵਿੱਚ ਦੱਸਣਾ ਵੀ ਕੀ ਚੀਜ਼ ਕੀ ਆ ਜਾਂ ਕਿਹਨਾਂ ਨੇ ਦੇਖੀ ਆ। ਤਾਂ ਇਹ ਆਪਦੇ ਪਹਿਲੀ ਵੀਡੀਓ ਜ਼ਰੂਰ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਜੇ, ਕਿਉਂਕਿ ਇਹ ਸਪੈਸ਼ਲ ਮੇਰੀ ਹੈ ਜਿਹੜੀ ਬੱਚਿਆਂ ਵਾਸਤੇ ਵੀਡੀਓ ਬਣਾਈ ਗਈ ਆ।
ਕਿਉਂਕਿ ਇਹ ਜ਼ਰੂਰੀ ਹੋ ਗਿਆ। ਜਿਹੜਾ ਸਮਾਂ ਬਹੁਤ ਜ਼ਿਆਦਾ ਜਾਣੀ ਫਾਸਟ ਚੱਲ ਰਿਹਾ ਤੇ ਪਰ ਫਾਸਟ ਸਮਾਂ ਤਾਂ ਠੀਕ ਆ ਚੱਲ ਰਿਹਾ ਤੇ ਪਰ ਆਪਾਂ ਨੂੰ ਇੰਨਾ ਵੀ ਨਹੀਂ ਚਾਹੀਦਾ ਕਿ ਆਪਾਂ ਆਪਦੇ ਵਿਰਸੇ ਨਾਲੋਂ ਟੁੱਟ ਜਾਈਏ। ਤੇ ਅੱਜ ਆਪਾਂ ਤੁਹਾਨੂੰ ਜ਼ਰੂਰ ਗੱਲਬਾਤ ਕਰਾਵਾਂਗੇ, ਮਿਲਾਵਾਂਗੇ ਤੇ ਕੱਲੀ ਕੱਲੀ ਚੀਜ਼ ਬਾਰੇ ਪੁੱਛ ਕੇ ਤੁਹਾਨੂੰ ਦੱਸਾਂਗੇ। ਤੇ ਬਾਅਦ ਦੇ ਵਿੱਚ ਤੁਹਾਨੂੰ ਇਸ ਮਿਸਤਰੀ ਦਾ ਜਿਹੜਾ ਮੋਬਾਈਲ ਨੰਬਰ ਆ, ਉਹ ਵਿੱਚ ਜ਼ਰੂਰ ਆਪਾਂ ਦੇਵਾਂਗੇ, ਕਿਉਂਕਿ ਜੇ ਕਿਸੇ ਨੇ ਕੋਈ ਵੀ ਆਪਣੀ ਇੱਦਾਂ ਦੀ ਕੋਈ ਚੀਜ਼ ਤਿਆਰ ਕਰਵਾਉਣੀ ਆ ਤੇ ਕੋਈ ਸ਼ੌਂਕ ਨਾਲ, ਇਹ ਨਹੀਂ ਵੀ ਇਕੱਲੇ ਇਹ, ਕੋਈ ਵੀ ਚੀਜ਼ ਤਿਆਰ ਕਰਾਉਣੀ ਆ, ਲੱਕੜ ਦੀ, ਲੋਹੇ ਦੀ, ਕੋਈ ਵੀ ਚੀਜ਼। ਸਿਰਫ ਇੱਕ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹ ਮਿਸਤਰੀ ਜਿਹੜੇ ਇਹਦੇ ਥੋੜ੍ਹੀ ਜਿਹੀ ਸੱਟ ਵੱਜ ਗਈ ਸੀਗੀ, ਕੰਮ ਕਰਦੇ ਤੋਂ ਡਿੱਗ ਪਏ ਸੀ। ਤੇ ਜਿਹੜਾ ਮੋਬਾਈਲ ਨੰਬਰ ਦੇਵਾਂਗੇ, ਇਹ 'ਤੇ ਤੁਸੀਂ ਜ਼ਰੂਰ ਇਹਦੇ ਨਾਲ ਕੰਟੈਕਟ ਕਰਕੇ ਜਿਹੜੀ ਚੀਜ਼ ਮਰਜ਼ੀ ਲੱਕੜ ਲੋਹੇ ਦੀ, ਹਰ ਇੱਕ ਚੀਜ਼ ਦੇ ਵਿੱਚ ਜਾਨ ਪਾ ਕੇ ਦੇਊਗਾ, ਗਰੰਟੀ ਆ ਇਹ, ਕਿਉਂਕਿ ਆਪਾਂ ਹਰ ਇੱਕ ਚੀਜ਼ ਦੀ ਗਰੰਟੀ ਨਹੀਂ ਲੈਂਦੇ, ਸਿਰਫ ਆਪਾਂ ਵੀਡੀਓ ਬਣਾਉਣੀ ਹੁੰਦੀ ਆ ਤੇ ਲੋਕਾਂ ਤੱਕ ਚੰਗਾ ਮੈਸੇਜ ਲੈ ਕੇ ਜਾਣਾ ਹੁੰਦਾ। ਤੇ ਪਰ ਇਸ ਚੀਜ਼ ਦੀ ਗਰੰਟੀ ਤਾਂ ਬੋਲਿਆ ਮੈਂ ਵਿੱਚ, ਕਿਉਂਕਿ ਮੈਨੂੰ ਵੀ ਲੱਗਿਆ ਵੀ ਯਾਰ ਵਾਕਈ ਇਹ ਚੀਜ਼ਾਂ ਦੇ ਵਿੱਚ ਨਾ ਵੀ ਜਾਨ ਪਾਉਣ ਵਾਲੀ ਕੋਈ ਕਸਰ ਨਹੀਂ ਛੱਡੀ ਗਈ। ਦੇਖੋ ਹੁਣ ਕਈ ਬੰਦੇ ਕਹਿਣਗੇ ਯਾਰ ਵੀ ਇਹ ਕਿਵੇਂ, ਇਹ ਤੁਸੀਂ ਦੇਖੋ ਵੀ ਹੁਣ ਆਹ ਦੇਖੋ ਚਰਖਾ ਹੋ ਗਿਆ, ਜਿਵੇਂ ਕਈ ਚੀਜ਼ਾਂ ਆਪਾਂ ਕੱਲੀ ਕੱਲੀ ਚੀਜ਼, ਸਾਰੀ ਚੀਜ਼ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ ਜੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤੇ ਲਾਈਕ ਕਰ ਦਿਓ ਜੇ, ਕਿਉਂਕਿ ਆਪਾਂ ਹੋਰ ਵੀਡੀਓ ਨੂੰ ਜ਼ਰੂਰ ਸ਼ੇਅਰ ਸ਼ੂਰ ਕਰ ਦਿੰਦੇ ਹਾਂ, ਪਰ ਇਹ ਮਿਹਨਤ ਨੂੰ ਸਲਾਮ ਕਰਨ ਵਾਲੀ ਗੱਲ ਆ, ਮਿਹਨਤ ਨੂੰ ਜ਼ਰੂਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ। ਤੇ ਆਪਾਂ ਤੁਹਾਡੀ ਜਿਹੜੀ ਇਹ ਗੱਲਬਾਤ ਜ਼ਰੂਰ ਕਰਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿਸਤਰੀ ਸਾਹਿਬ।
ਸਤਿ ਸ਼੍ਰੀ ਅਕਾਲ।
ਤੇ ਹੋਰ ਠੀਕ ਠਾਕ ਆ ਜੀ?
ਠੀਕ ਠਾਕ, ਬਹੁਤ ਵਧੀਆ ਜੀ।
ਤੇ ਪਹਿਲੀ ਗੱਲ ਤਾਂ ਤੁਹਾਨੂੰ ਵਧਾਈਆਂ ਜੀ, ਕਿਉਂਕਿ ਤੁਸੀਂ ਆਹ ਬਹੁਤ ਵਧੀਆ ਜਿਹੜਾ ਬਣਾਇਆ, ਇਹ ਅੱਜ ਕੱਲ੍ਹ ਵੈਸੇ ਹਰ ਇੱਕ ਮਿਸਤਰੀ ਦੇ ਵੱਸ ਦੀ ਗੱਲ ਨਹੀਂ ਰਹਿ ਗਈ।
ਵਾਹਿਗੁਰੂ ਤੁਹਾਨੂੰ ਵਧਾਵੇ ਜੀ ਮਹਾਰਾਜ।
ਹਾਂ, ਤੇ ਸਤਿ ਸ੍ਰੀ ਅਕਾਲ ਜਗਤਾਰ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਆ ਜੀ?
ਹਾਂ ਜੀ, ਵਧੀਆ ਵਧੀਆ ਜੀ, ਵਧੀਆ।
ਤੇ ਤੁਹਾਨੂੰ ਵੀ ਬੜਾ ਵਧੀਆ ਸ਼ੌਂਕ ਜਾਗਿਆ ਹੈ।
ਹਾਂਜੀ, ਹਾਂਜੀ, ਹਾਂਜੀ।
ਚਲੋ ਵਧੀਆ ਗੱਲ ਆ, ਬੱਚਿਆਂ ਨਾਲ ਜੁੜੇ ਰਹੋਗੇ।
ਹਾਂਜੀ।
ਤੇ ਮਿਸਤਰੀ ਜੀ, ਹੁਣ ਐਂ ਦੱਸੋ ਵੀ ਜਿਹੜੀ ਤੁਸੀਂ ਇਹ ਚੀਜ਼ ਬਣਾਈ ਆ, ਸਾਨੂੰ ਕੱਲੀ ਕੱਲੀ ਚੱਕ ਕੇ, ਕਿਉਂਕਿ ਹੋ ਸਕਦਾ ਮੈਨੂੰ ਵੀ ਨਾ ਪਤਾ ਹੋਵੇ, ਕਿਉਂਕਿ ਮੈਂ ਵੀ ਅੱਜ ਕੱਲ੍ਹ ਦੇ ਜਾਣੀ ਜ਼ਮਾਨੇ ਦੇ ਵਿੱਚ ਆ ਗਿਆ। ਤੁਸੀਂ ਕੱਲੀ ਕੱਲੀ ਚੀਜ਼ ਬਾਰੇ ਸਾਨੂੰ ਦੱਸੋ।
ਪਹਿਲਾਂ ਤੇ ਆਹ ਚਰਖਾ ਆ ਗਿਆ।
ਉੱਪਰ ਚੱਕ ਲਿਆ ਕਰੋ ਜੀ। ਹਾਂਜੀ।
ਠੀਕ ਹੈ।
ਹਾਂਜੀ।
ਉਵੇਂ ਘੁੰਮਦਾ, ਭਾਵੇਂ ਕੱਤ ਲਿਓ ਇੱਥੇ।
ਹਾਂਜੀ, ਹਾਂਜੀ।
ਕੱਤਿਆ ਵੀ ਜਾਊਗਾ, ਜਿਵੇਂ ਕੱਤਣ ਜਾਣਦੇ ਨਾ ਕੋਈ ਬੁੜੀ, ਕੱਤਣ ਜਾਣਦੀ ਕੁੜੀ।
ਠੀਕ ਹੈ, ਠੀਕ ਹੈ ਜੀ।
ਇਹ ਕੱਤ ਵੀ ਸਕਦੇ ਆ ਇੱਥੇ।
ਅੱਛਾ ਜੀ।
ਛੋਟਾ ਜਿਹਾ ਕੰਮ ਕਰ ਸਕਦੀ ਹੈ। ਬਾਕੀ ਇਹਦੇ ਨਾਲ ਪੀੜ੍ਹੀ ਹੁੰਦੀ ਹੈ ਇੱਥੇ ਜੀ।
ਅੱਛਾ ਜੀ, ਬਹਿਣ ਵਾਸਤੇ।
ਹਾਂਜੀ, ਬਹਿਣ ਵਾਸਤੇ।
ਠੀਕ ਹੈ।
ਆਹ ਫਿਰ ਊਰਾ ਹੁੰਦਾ ਹੈ।
ਹਾਂਜੀ।
ਤੇਲ ਕਰਨ ਵਾਸਤੇ। ਆਹ ਹੁੰਦੀ ਹੈ ਊਰੀ।
ਠੀਕ ਹੈ ਜੀ।
ਊਰੀ ਤੋਂ ਅਗਾਂਹ ਇੱਥੇ ਧਾਗਾ ਲੈ ਕੇ ਤੇ ਅਗਾਂਹ ਚੱਲਦਾ ਜੀ ਇਹ ਫਿਰ।
ਅੱਛਾ, ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਆਹ ਬਣਾਇਆ ਜੀ ਮੰਜਾ ਪੁਰਾਣਾ।
ਅੱਛਾ ਜੀ, ਪੁਰਾਣੇ ਜ਼ਮਾਨੇ ਦਾ।
ਲੱਕੜ ਦਾ, ਹਾਂ।
ਤੇ ਤੁਹਾਡੀ ਗੱਲ ਵਿੱਚ ਹੈ ਜੀ, ਇੱਕ ਮਿੰਟ, ਕਿ ਮਿਸਤਰੀ ਸਾਹਿਬ ਨੇ ਜਿਹੜਾ ਮੰਜਾ ਬਣਾਇਆ, ਤੁਸੀਂ ਦੇਖੋ, ਵਾਕਈ ਪੁਰਾਣੇ ਜ਼ਮਾਨੇ ਜਿਹੜੇ,
ਕਾਲੀ ਟਾਹਲੀ ਹੈ, ਪਿਓਰ ਕਾਲੀ ਟਾਹਲੀ ਹੈ, ਕੋਈ ਵਾਧ ਨਹੀਂ ਘਾਟ ਨਹੀਂ ਕੋਈ ਕਿਸੇ ਚੀਜ਼ ਦੀ।
ਤੇ ਕੋਕੇ ਕਾਕੇ ਲਾ ਕੇ ਤੇ, ਅੱਛਾ ਜੀ।
ਹਾਂ। ਉਹ ਤੋਂ ਬਾਅਦ ਆ ਜਾਂਦੇ ਜੀ ਆਹ ਨੇਹੀ।
ਅੱਛਾ ਜੀ।
ਪਹਿਲਾਂ ਪੁਰਾਣੀਆਂ ਬੁੜੀਆਂ ਦੁੱਧ ਰਿੜਕਦੀਆਂ ਹੁੰਦੀਆਂ ਸੀ, ਜਿਵੇਂ ਆਹ ਨੇਹੀ ਆ ਗਈ, ਆਹ ਕੁੜ ਪਾ ਕੇ ਐਂ, ਮਧਾਣੀ ਪਾ ਕੇ ਵਿੱਚ ਐਂ, ਉੱਤੇ ਕੜਾ ਪਾ ਕੇ।
ਠੀਕ ਹੈ, ਠੀਕ ਹੈ ਜੀ।
ਤੇ ਇੱਥੇ ਨੇਤਰਾ ਪਾਇਆ ਹੁੰਦਾ ਸੀ ਐਂ ਖਿੱਚਣ ਵਾਲਾ।
ਹਾਂਜੀ, ਹਾਂਜੀ।
ਹਾਂ, ਇਹ ਵੀ ਪਹਿਲਾਂ, ਇਹ ਵੀ ਹੁਣ ਖਤਮ ਹੁੰਦਾ ਜਾਂਦਾ ਹੈ। ਕਿਸੇ ਕੋਲੇ ਹੈਗੀ ਆ ਤਾਂ ਦੂਜੀਆਂ ਮਸ਼ੀਨਾਂ ਲਈ ਫਿਰਦੇ ਆ, ਬਿਜਲੀ ਵਾਲੀਆਂ।
ਹਾਂਜੀ, ਹਾਂਜੀ, ਹਾਂਜੀ।
ਤੇ ਆਹ ਪਹਿਲਾਂ ਮਸ਼ਹੂਰ ਹੁੰਦੀ ਸੀ ਬਲਦਾਂ ਵਾਸਤੇ, ਸਾਰੇ ਕਾਸੇ ਵਾਸਤੇ, ਇਨਸਾਨਾਂ ਵਾਸਤੇ ਵੀ।
ਠੀਕ ਹੈ ਜੀ।
ਉਖਲੀ, ਮੂੰਗਲੀ ਬੋਲਦੇ ਉਹਨੂੰ।
ਕੀ ਬੋਲਦੇ? ਮੂੰਗਲੀ?
ਮੂੰਗਲੀ, ਮੂੰਗਲੀ, ਐਂ ਕੁੱਟਣ ਵਾਲੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਅੱਛਾ ਜੀ, ਅੱਗੇ ਆ ਗਈ ਆਪਣੇ ਆਹ ਮੱਧਨੀ ਆ ਗਈ ਸਾਗ ਰੱਖਣ ਵਾਲੀ।
ਲਓ ਜੀ।
ਕੁਛ ਹੁਣ ਤੇ ਹੈਗੀਆਂ।
ਹਾਂਜੀ, ਹਾਂਜੀ।
ਤੇ ਪਹਿਲਾਂ ਦੇਸੀ ਦਾਤਣਾਂ ਹੁੰਦੀਆਂ ਸੀ ਪੱਤੀ ਦੀਆਂ।
ਠੀਕ ਹੈ ਜੀ।
ਹੁਣ ਤਾਂ ਆਰੀ ਦਾ ਨਾ।
ਹਾਂਜੀ, ਹਾਂਜੀ।
ਇਹ ਦੇਸੀ ਦਾਤੀ ਹੈ, ਦੇਸੀ ਦਾਤੀ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ, ਪੁਰਾਣਾ ਰੰਬਾ ਹੁੰਦਾ ਸੀ, ਜਦੋਂ ਨਰਮੇ ਨਰਮੇ ਬਾਹਲੇ ਹੁੰਦੇ ਸੀ, ਤੇ ਵਧੀਆ ਟੌਪ ਦਾ ਬਣਾਇਆ ਹੈ, ਗੋਲਾਈ ਕਰਕੇ।
ਅੱਛਾ ਜੀ, ਅੱਛਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਾਕੀ ਆ ਜੀ ਕਹੀ।
ਲਓ ਜੀ।
ਹਾਂ, ਪੱਕੀ ਚੀਜ਼ ਹੈ ਪੂਰੀ, ਆਹ ਐ ਨਹੀਂ ਕੋਈ ਨਰਮ ਹੈ, ਜਦੋਂ ਮਰਜ਼ੀ ਕੋਈ ਸੱਟ ਮਾਰ ਕੇ ਵੇਖ ਲੇ, ਰਗੜ ਕੇ ਵੇਖ ਲੇ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਇਉਂ ਨਹੀਂ ਵੀ ਕੱਲੀਆਂ ਪੱਤੀਆਂ ਲਾ ਕੇ, ਮਿਸਤਰੀ ਸਾਹਿਬ ਦੇ ਕਹਿਣ ਦਾ ਮਤਲਬ ਹੈ ਵੀ ਕੱਲੀਆਂ ਪੱਤੀਆਂ ਲਾ ਕੇ ਬਣਾਇਆ।
ਹਾਂ, ਐ ਨਹੀਂ ਵੀ ਫੈਵੀਕੋਲ ਨਾਲ, ਹਾਂਜੀ, ਪੀਣ ਬਣਾ ਕੇ ਉਵੇਂ ਝੰਡਾਂ ਕੀਤੀਆਂ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਕਸੀਆ ਜੀ।
ਲਓ ਜੀ, ਦੇਖੋ ਕਸੀਆ।
ਹਾਂ, ਇਹ ਵੀ ਝੰਡਾਂ ਕੀਤੀਆਂ, ਕੋਈ ਐ ਨਹੀਂ ਵੀ ਊਂ ਫੈਵੀਕੋਲ ਲਾ ਕੇ ਜੋੜਤਾ ਜਾਂ ਕਾਹੇ ਨਾਲ ਜੋੜਤਾ।
ਹਾਂਜੀ, ਹਾਂਜੀ।
ਹਾਂ, ਇਹ 100 ਕੁ ਆਹ ਮਿੱਖ ਲੱਗੀਆਂ।
ਠੀਕ ਹੈ, ਠੀਕ ਹੈ।
ਚਾਰ ਤਿੰਨ ਰੈਵਟ ਲੱਗੇ ਆ।
ਠੀਕ ਹੈ, ਠੀਕ ਹੈ, ਠੀਕ
ਹੈ। ਠੀਕ ਹੈ ਜੀ। ਆ ਗਈ ਕਸੌਲੀ ਜੀ। ਉਹ ਤੋਂ ਪਹਿਲਾਂ ਕਣਕਾਂ 'ਚ ਇਹ ਕਸੌਲੀ ਨਾਲ ਹੀ ਕੱਢ ਦਿੰਦੇ ਸੀ।
ਹਾਂਜੀ, ਹਾਂਜੀ।
ਹੁਣ ਤਾਂ ਸਪਰੇਅ ਕਰਦਾ ਕੋਈ, ਕੁਛ ਕਰਦਾ।
ਹੁਣ ਤਾਂ ਕੰਮ ਹੀ ਹੈ ਨਹੀਂ ਗਾ ਜੀ ਉਹ।
ਹਾਂ, ਹਾਂਜੀ। ਇਹ ਵੀ ਸ਼ਾਇਦ ਹੀ ਕਿਸੇ ਕੋਲੇ ਹੋਵੇ। ਅੱਛਾ, ਬਾਕੀ ਆ ਗਈ ਜਿੰਦਰੀ ਵੱਟਾਂ ਪਾਉਣ ਵਾਲੀ।
ਲਓ ਜੀ, ਹੁਣ ਦੇਖੋ ਤੁਹਾਨੂੰ ਸਾਰਾ ਪੁਰਾਣੇ ਵਿਰਸੇ ਦੀ ਜਿਹੜੀ ਚੀਜ਼ ਆ, ਕਿਉਂਕਿ ਜੋ ਬਲਦਾਂ ਨਾਲ ਪਹਿਲਾਂ ਕਮਾਈ ਕੀਤੀ ਜਾਂਦੀ ਸੀਗੀ, ਹਾਂ। ਜੋ ਆਪਣੇ ਪਹਿਲਾਂ ਮਾਤਾ ਮੰਨ ਲਓ ਦੁੱਧ ਰਿੜਕਦੇ ਹੁੰਦੇ ਸੀ, ਚਰਖਾ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਰਹੇ ਆ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਜੀ।
ਹਾਂ, ਆਹ ਦੇਖੋ ਜੀ, ਜਿੰਦਰੀ ਹੈ ਇਹ।
ਹਾਂਜੀ, ਹਾਂਜੀ।
ਵੱਟਾਂ ਪਾਉਣ ਲਈ, ਪੁਰਾਣੇ ਵੱਟਾਂ ਹੁਣ ਤਾਂ ਨਹੀਂ ਕਿਸੇ ਕੋਲੇ ਹੋਣੀ ਮੈਨੂੰ ਲੱਗਦਾ ਇਹ।
ਹਾਂਜੀ, ਹਾਂਜੀ।
ਤੇ ਪੂਰੇ ਐਂ ਤਾਂਬੇ ਤੂੰਬੇ ਦੇ ਪੱਤੀਆਂ ਲਾ ਕੇ ਤੇ ਐਂ ਰੈਵਟ ਲਾ ਕੇ ਤਾਂਬੇ ਦੇ ਮਗਰ ਵੀ ਐ ਨਹੀਂ ਵੀ ਕੋਈ ਊਂ ਹੀ ਜੋੜਤੀ, ਐਂ ਜਮਾਂ ਚੀਜ਼ ਓਰੀਜਨਲ ਸੇਮ ਉਵੇਂ ਹੋਊਗੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਹਲ ਦਾ ਤਾਂ ਵਿਰਲੇ ਬੰਦੇ ਨੂੰ ਹਜੇ ਪਤਾ ਹੀ ਹੋਣਾ ਹੈ।
ਹਾਂ, ਥੋੜ੍ਹੇ ਬਹੁਤੇ ਨੂੰ ਪਤਾ ਵੀ ਜੇ ਆਪਾਂ ਕਹਿ ਦਈਏ ਜ਼ਿਆਦੇ,
ਹਲ ਹੁੰਦਾ, ਪਰ ਹੁਣ ਨਵੀਂ ਪੀੜ੍ਹੀ ਨੂੰ ਤਾਂ ਮੈਨੂੰ ਲੱਗਦਾ ਹਲ ਦਾ ਨਹੀਂ ਪਤਾ ਹੋਣਾ।
ਨਹੀਂ ਪਤਾ ਜੀ, ਮੁਸ਼ਕਲ ਹਾਂਜੀ, ਹਾਂਜੀ।
ਹਾਂ, ਆਹ ਜੀ ਕਿੱਲੀਆਂ ਹੁੰਦੀਆਂ ਸੀ। ਦੋ ਕਿੱਲੀਆਂ ਹੁੰਦੀਆਂ ਸੀ, ਇੱਕ ਟੁੱਟ ਜਾਂਦੀ ਕਈ ਵਾਰੀ, ਮੁੜ ਕੇ ਅਗਲਾ ਦੂਜੀ ਤੋੜ ਲੈਂਦਾ ਸੀ।
ਲਓ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਆਹ ਚੌਂ ਕੱਢਤੇ ਸੀ, ਆਹ ਤੇ ਓਕਲਾ ਤਾਂ ਥੱਲੀ ਹੁੰਦੀ ਸੀ ਇਹਦੀ।
ਆਹ ਚੌਂ ਜਿਵੇਂ ਡੰਗ ਕੱਢਣਾ ਹੈ, ਹਾਂਜੀ, ਹਲਾ ਹੁੰਦਾ ਸੀ ਆਹ।
ਹਾਂਜੀ, ਹਾਂਜੀ, ਹਾਂਜੀ।
ਆਹ ਓਕ ਲੱਗਾ ਤੇ ਓਕ ਠੋਕਿਆ ਜਾਂਦਾ, ਉੱਚਾ ਨੀਵਾਂ ਬਲਦ ਜੋ ਹੁੰਦਾ ਸੀਗਾ, ਉਵੇਂ ਇਹ ਹੋ ਜਾਂਦਾ ਸੀਗਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਆ ਜੀ, ਹੁਣ ਕੋਈ ਜੱਫਾ ਬੋਲਦਾ, ਕੁਛ ਅਸੀਂ ਬਘਿਆੜ ਬੋਲਦੇ ਆ, ਇਹਦੇ ਨਾਲ ਪੁਰਾਣੇ ਪਹਿਲਾਂ ਛਿੱਟੀਆਂ ਚੱਕਦੇ ਹੁੰਦੇ ਸੀ।
ਨਰਮੇ ਦੀ ਜਦੋਂ ਬਜਾਂਦ ਹੁੰਦੀ ਸੀ ਆਪਣੇ, ਹਾਂ, ਪੁਰਾਣੇ ਵੇਲੇ।
ਹਾਂ।
ਹਾਂਜੀ, ਹਾਂਜੀ।
ਇਹ ਵੀ ਪੂਰੀ ਐਨ ਕੋਈ ਜਮਾਂ ਰਾਈਟ ਸਿੱਧੀਆਂ ਜਮਾਂ, ਐ ਨਹੀਂ ਕੋਈ ਲੁੱਕ ਥੁੱਕ ਨਾ ਬਣਾ ਤੀਆਂ, ਐ ਜਮਾਂ ਐ ਸੇਮ, ਜਦੋਂ ਮਰਜ਼ੀ ਚੈੱਕ ਕਰ ਸਕਦਾ ਵਾ।
ਦੇਖੋ ਲੈ।
ਐ ਜਮਾਂ ਸਿੱਧੀਆਂ। ਕੋਈ ਵੀ ਚੀਜ਼ ਹੈ, ਕਿਸੇ 'ਚ ਫਰਕ ਨਾ ਹੋਊਗਾ।
ਵਾਕਈ ਹੁਣ ਮਿੱਤਰੋ, ਤੁਸੀਂ ਆਪ ਦੇਖੋ ਵੀ ਕਲਾ ਜਿਹੜੀ ਮੂੰਹੋਂ ਬੋਲੂਗੀ, ਤੁਸੀਂ ਆਪ ਹੀ ਕਮੈਂਟ ਦੇ ਵਿੱਚ ਦੱਸਿਓ ਜੇ ਵੀ ਕਲਾ ਤੁਹਾਨੂੰ
ਪਹਿਲਾਂ ਤੰਗਲੀ ਲੱਕੜ ਦੇ ਹੁੰਦੇ ਸੀ।
ਹਾਂਜੀ, ਹਾਂਜੀ।
ਬਾਅਦ ਚ ਹੁਣ ਤਾਂ ਦਸਾਂਗਾ ਕਹਿ ਦਿੰਦਾ, ਕੋਈ ਕਸ ਕਹਿ ਦਿੰਦਾ।
ਹਾਂਜੀ, ਹਾਂਜੀ।
ਇਹ ਵੀ ਪੂਰੀ ਪ੍ਰੇਮ ਨਾਲ ਐਨ ਝੰਡ ਕਰਕੇ ਪਿੱਤਲ ਦੀ ਪੱਤੀ ਲਾ ਕੇ, ਉੱਤੇ ਪਿੱਤਲ ਦੇ ਫੁੱਲ ਲੱਗੇ ਹੁੰਦੇ ਸੀ ਅੱਗੇ।
ਹਾਂਜੀ, ਹਾਂਜੀ।
ਇਹ ਵੀ ਬਹੁਤ ਮਿਹਨਤ ਨਾਲ ਬਣਾਈ ਹੈ, ਇਹ ਵੀ ਕਿਸੇ ਕੋਲੇ ਹੈ ਨਹੀਂ ਗੀ।
ਠੀਕ ਹੈ।
ਰਾਜਸਥਾਨ ਚ ਬਣਦੀ ਹੋਵੇ ਕੋਈ, ਪਰ ਇੱਥੇ ਹੈ ਨਹੀਂ। ਆਹ ਹੁੰਦੀ ਸਲੰਗ।
ਅੱਛਾ ਜੀ।
ਜਦੋਂ ਫਲੇ ਗਾਹੁੰਦੇ ਹੁੰਦੇ ਸੀ, ਐਂ ਉਡਾਉਂਦੇ ਹੁੰਦੇ ਸੀ।
ਹਾਂਜੀ। ਅੱਛਾ, ਅੱਛਾ।
ਸਲੰਗ।
ਠੀਕ ਹੈ, ਠੀਕ ਹੈ।
ਹਾਂ, ਕਣਕ ਨੂੰ ਨਾ ਜਦੋਂ ਐ ਸੀਗੇ ਹਾਂ, ਗਾਹੁੰਦੇ ਹੁੰਦੇ ਸੀ।
ਗਾਹੁੰਦੇ ਹੁੰਦੇ ਸੀਗੇ? ਹਾਂਜੀ, ਹਾਂਜੀ।
ਇਕੱਠੇ ਕਰਕੇ ਤਾਂ ਐਂ ਉਡਾਉਂਦੇ ਹੁੰਦੇ ਸੀ ਵੀ ਇਹ ਉਹ ਹੈ ਜੀ।
ਠੀਕ ਹੈ, ਠੀਕ ਹੈ।
ਤੇ ਆਹ ਹੈਗਾ ਜੀ ਢੀਂਗਾ।
ਲਓ ਜੀ।
ਜਦੋਂ ਮੰਡਲਾਂ ਦਾ ਯੁੱਗ ਆ ਗਿਆ, ਹੜੰਬਿਆਂ ਦਾ, ਉਦੋਂ ਦੂਜਾ ਪਹਿਲਾਂ ਇਹ ਆਹ ਵਰਤਦੇ ਹੁੰਦੇ ਸੀ, ਲੱਕੜ ਦਾ ਬਣਾ ਕੇ।
ਹਾਂਜੀ, ਹਾਂਜੀ।
ਐਂ ਨਾ ਮੰਡਲਾਂ ਪੱਟ ਲੈਣੀਆਂ, ਐਂ ਪਿਛਾਂਹ ਨੂੰ ਸਿੱਟੀ ਜਾਣਾ।
ਜਿਹੜਾ ਮਤਲਬ ਕਣਕ ਦਾ ਲਾਂਗਾ ਜੰਮਿਆ ਹੁੰਦਾ ਸੀ, ਇਹਦੇ ਨਾਲ ਪੱਟਣਾ ਸੌਖਾ ਹੁੰਦਾ ਸੀਗਾ।
ਜੰਮੀਆਂ ਹੁੰਦੀ, ਮੰਡਲੀਆਂ ਲੱਗਦੀ ਪਹਿਲਾਂ ਮੰਡਲੀਆਂ।
ਠੀਕ ਹੈ, ਠੀਕ ਹੈ।
ਹੁਣ ਤਾਂ ਨਾਲ ਨਾਲ ਕੱਢ ਕੇ ਤੇ ਹੱਥ ਨੂੰ ਘਰੇ ਵਿੱਚ ਅੱਗੇ ਤਾਂ 2-2 ਮਹੀਨੇ ਕੱਢ ਜਾਂਦੇ ਸੀ।
ਹੁਣ ਤਾਂ ਜੀ ਕੰਬਾਈਨਾਂ ਦੇ ਯੁੱਗ ਆ ਗਏ ਆ। ਹਾਂਜੀ, ਹਾਂਜੀ, ਹਾਂਜੀ।
ਆਹ ਹੈਗੇ ਜੀ ਪੰਜਾਲੀ, ਇਹਦਾ ਵੀ ਕਿਸੇ ਕਿਸੇ ਨੂੰ ਪਤਾ ਹੋਊਗਾ।
ਹਾਂਜੀ।
ਠੀਕ ਹੈ ਜੀ।
ਕਿਉਂਕਿ ਤੁਹਾਡੀ ਗੱਲ ਵਿੱਚ ਆ, ਹਾਂ। ਇਹ ਪੰਜਾਲੀ ਇੱਕ ਪੰਜਾਲੀ ਨਹੀਂ ਗੀ, ਕਿਉਂਕਿ ਜਿੰਨੇ ਵੀ ਆਪਣੇ ਭੈਣ ਭਰਾ ਬਾਹਰ ਬੈਠੇ ਆ, ਇਹ ਤੁਹਾਡੇ ਸਾਰੇ ਜਿੰਨੇ ਵੀ ਆਪਣੇ, ਮੇਰੇ ਵੀ ਲਾ ਲਓ, ਇਹ ਬਾਪੂ ਦੀ ਜਿਹੜੀ ਪਹਿਲੀ ਜਿਹੜੀ ਸ਼ੁਰੂਆਤ ਮੰਜ਼ਿਲ ਇੱਕ ਪ੍ਰਾਪਤ ਕਰਨੀ, ਇੱਥੋਂ ਪ੍ਰਾਪਤ ਹੋਈ ਸੀ। ਮੰਜ਼ਿਲ ਦੀ ਜਿਹੜੀ ਮੰਜ਼ਿਲ ਮਿਲੀ ਆ, ਇਹਨਾਂ ਨਾਲ ਹਲ ਵਾਹਿਆ ਗਿਆ, ਬਲਦਾਂ ਨਾਲ, ਤੁਸੀਂ ਦੇਖੋ ਗੌਰ।
ਹਲ ਪੰਜਾਲੀ। ਤੇ ਆਹ ਆ ਗਈ ਜੀ ਕਰਾਹੀ। ਉਦੋਂ ਕਰਾਹੀ ਬਲਦਾਂ ਵਾਲੀ ਹੁੰਦੀ ਸੀ।
ਠੀਕ ਹੈ।
ਛੋਟੀ ਜਿਹੀ। ਦੋ ਬਲਦ ਖਿੱਚ ਕੇ ਤੇ ਐਂ ਮੂਧੇ ਮਾਰ ਦਿੰਦੇ ਸੀ, ਬਾਹਰ ਬਲਦ ਖੜ ਜਾਂਦੇ ਸੀ।
ਤੇ ਅੱਜ ਕੱਲ੍ਹ ਤਾਂ ਕੰਪਿਊਟਰ ਕਰਾਹੇ ਆ ਗਏ। ਹਾਂਜੀ।
ਹੁਣ ਤਾਂ ਯੁੱਗ ਬਦਲ ਗਿਆ।
ਯੁੱਗ ਬਦਲ ਗਿਆ।
ਹਾਂ।
ਤੇ ਹਾਂਜੀ, ਹਾਂਜੀ। ਤੇ
ਠੀਕ ਹੈ ਜੀ। ਤੇ ਹੁਣ
ਲਓ ਜੀ, ਆਹ ਸਭ ਤੋਂ ਮਹੱਤਵਪੂਰਨ ਚੀਜ਼ ਆ, ਇਹਦੇ ਬਾਰੇ ਤਾਂ ਮੈਨੂੰ ਜਮਾਂ ਹੀ ਨਹੀਂ ਪਤਾ ਸੀਗਾ।
ਹਾਂ, ਇਹ ਰਾਜਸਥਾਨ 'ਚ ਤਾਂ ਹਜੇ ਵੀ ਹੈਗੀ ਆ ਜੀ।
ਅੱਛਾ ਜੀ।
ਠੀਕ ਹੈ।
ਇਹਨੂੰ ਕੀ ਬੋਲਦੇ ਆ ਜੀ?
ਇਹ ਊਠ ਦੀ ਕਾਠੀ ਹੈ ਜੀ।
ਅੱਛਾ ਜੀ, ਊਠ ਦੀ ਕਾਠੀ।
ਦੋ ਤਿੰਨ ਬੰਦੇ ਬੁੜ੍ਹੀਆਂ ਬਹਿ ਜਾਂਦੇ ਆ, ਮੂਹਰੇ ਬੱਚਾ ਬਹਿ ਜਾਂਦਾ ਸੀ, ਹੱਥ ਫੜ ਲੈਂਦਾ ਸੀ।
ਹਾਂਜੀ।
ਇਹ ਬਣਾਈ ਹੁੰਦੀ ਸੀ। ਤੇ ਇਹ ਵੀ ਬੜਾ ਕਲਾਕਾਰੀ ਵਾਲਾ ਕੰਮ ਆ, ਇੱਥੇ ਊਠ ਦੇ ਪੱਥ ਵਿੱਚ ਬੰਨ੍ਹ ਜਾਂਦੀ ਸੀ।
ਹਾਂਜੀ, ਹਾਂਜੀ।
ਇਹ ਮਗਰੋਂ ਚੌੜੀ ਹੁੰਦੀ ਸੀ, ਮੂਹਰੋਂ ਭੀੜੀ ਹੁੰਦੀ ਸੀ।
ਅੱਛਾ, ਅੱਛਾ ਜੀ।
ਊਠ ਦੇ ਜਾਂ ਬਹਿ ਕੇ ਰੱਖ ਦਿੰਦੇ ਸੀ।
ਹਾਂਜੀ, ਹਾਂਜੀ।
ਥੱਲੇ ਬੰਨ੍ਹੀ ਜਾਂਦੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਉਹ ਚੀਜ਼ ਹੈ ਜੀ।
ਹਾਂਜੀ, ਹਾਂਜੀ।
ਰਾਜਸਥਾਨ 'ਚ ਹਜੇ ਵੀ ਹੋਊਗੀ ਮਤਲਬ।
ਹਾਂਜੀ, ਹਾਂਜੀ।
ਤੇ ਆਹ ਉੱਠਦੀ ਹੈਗੀ ਹੈ ਘੋੜੀ।
ਅੱਛਾ ਜੀ।
ਜਿੱਥੇ ਆਪਣਾ ਸਭ ਤੋਂ ਊਠ ਦਾ ਸੈਂਟਰ ਹੁੰਦਾ ਹੈ।
ਹਾਂਜੀ, ਹਾਂਜੀ।
ਉੱਥੇ ਬੰਨ੍ਹ ਕੇ ਤੇ ਇੱਥੋਂ ਰੱਸਿਆਂ ਨਾਲ ਬੰਨ੍ਹ ਕੇ ਇੱਧਰ ਬੰਨ੍ਹੇ ਜਾਂਦੇ ਸੀ।
ਠੀਕ ਹੈ, ਠੀਕ ਹੈ ਜੀ।
ਉਹਦੇ ਮਗਰ ਇਹ ਬੀਂਡੀ ਪੈ ਜਾਂਦੀ ਸੀ।
ਅੱਛਾ।
ਆਹ ਬੰਨ੍ਹ ਕੇ ਬੀਂਡੀ ਮਗਰ ਤੇ ਇੱਥੇ ਹੱਜ ਬੰਨ੍ਹਿਆ ਜਾਂਦਾ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ। ਠੀਕ ਹੈ ਜੀ।
ਹਾਂਜੀ, ਹਾਂਜੀ। ਤੁਹਾਨੂੰ ਹੁਣ ਕੱਲੀ ਕੱਲੀ ਚੀਜ਼ ਦਿਖਾ ਰਹੇ ਆਂ। ਦਿਖਾਉਣ ਦਾ ਮਤਲਬ ਇਹ ਆ, ਹੋ ਸਕਦਾ ਚਲੋ ਕਿਸੇ ਵੀਰਾਂ ਨੂੰ ਪਤਾ ਹੋਵੇ, ਪਰ ਜਿਹੜੇ ਆਪਣੇ ਨਵੇਂ ਬੱਚੇ ਆ ਤਾਂ ਦਿਖਾ ਰਹੇ ਆਂ, ਕਿਉਂਕਿ ਕੱਲ੍ਹ ਨੂੰ ਤੁਸੀਂ ਵੀਡੀਓ ਤੁਸੀਂ ਵਾਰੀ ਵਾਰੀ ਖੋਲ੍ਹ ਕੇ ਦੇਖੋਗੇ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ ਜੇ ਵੀ ਆਹ ਚੀਜ਼ ਨੂੰ ਆਹ ਕਹਿੰਦੇ, ਆਹ ਚੀਜ਼ ਨੂੰ ਆਹ ਕਹਿੰਦੇ ਆ। ਇਸ ਕਰਕੇ ਤਾਂ ਕਰਕੇ ਕੱਲੀ ਕੱਲੀ ਚੀਜ਼ ਨੂੰ ਬੋਲ ਕੇ ਅਸੀਂ ਯਾਨੀ ਕਿ ਦੱਸ ਰਹੇ ਹਾਂ। ਜਿਵੇਂ ਵੇਖੋ ਸੁਹਾਗਾ ਪਿਆ, ਕਿੰਨਾ ਵਧੀਆ ਚੀਜ਼ ਹੈ। ਹੁਣ ਤੁਹਾਨੂੰ ਵਧੀਆ।
ਹਾਂ, ਸੁਹਾਗੀ, ਪਹਿਲੇ ਸੁਹਾਗੀ ਹੁੰਦੀ ਸੀ, ਸੁਹਾਗਾ ਨਹੀਂ, ਸੁਹਾਗੀ।
ਸੁਹਾਗੀ ਲਾ ਲਓ, ਸੁਹਾਗੀ ਸੀ।
ਹਾਂ, ਲੱਕੜ ਦੇ ਵਿੱਚ ਗੀਟੇ ਹੁੰਦੇ ਸੀਗੇ।
ਹਾਂਜੀ, ਹਾਂਜੀ।
ਤੇ ਇਹ ਸੁਹਾਗੀ ਹੁੰਦੀ ਸੀ, ਦੋ ਫੱਟੀ ਹੁੰਦੀ ਸੀ।
ਹਾਂਜੀ, ਹਾਂਜੀ।
ਹਾਂ, ਛੋਟੀ ਹੁੰਦੀ ਸੀ ਤੇ ਬਲਦਾਂ ਜ਼ੋਰ ਲੱਗੇ।
ਹਾਂਜੀ।
ਤੇ ਇਹ ਵੀ ਬਹੁਤ ਵਧੀਆ ਹੈ।
ਤੇ ਹਾਂਜੀ, ਹਾਂਜੀ।
ਹੁਣ ਤਾਂ ਇਹ ਖਤਮ ਹੈ ਜੀ। ਹੁਣ ਇਹ ਨਹੀਂ ਬਣਾਉਂਦਾ ਕੋਈ, ਨਾ ਬਣੇ, ਨਾ ਬਲਦਾਂ ਦਾ ਟਾਈਮ ਹੈ।
ਤੇ ਕਿਉਂਕਿ ਮੈਂ ਪਹਿਲੇ ਕਹਿ ਕੇ ਹਟਿਆ ਸੀ, ਕਲਾ ਕਈ ਵਾਰੀ ਚਲੋ ਕਲਾ ਹੁੰਦੀ ਵੀ ਆ, ਪਰ ਇੰਨਾ ਜਿਹੜਾ ਮੱਥਾ ਮਾਰਨਾ, ਤੁਸੀਂ ਗੌਰ ਨਾਲ ਦੇਖੋ ਵੀ ਕੱਲੀ ਕੱਲੀ ਚੀਜ਼ ਦੇ ਵਿੱਚ ਤੁਹਾਨੂੰ ਪੂਰੀ ਐਂ ਲੱਗੂਗੀ ਵੀ ਪੂਰੀ ਜਾਨ ਪਾਈ ਵੀ, ਪਾਈ ਵੀ ਆ ਜਾਨ। ਚਲੋ ਠੀਕ ਆ, ਛੋਟੀ ਬਣਾਈ ਆ, ਪਰ ਪੂਰੀ ਜਾਨ ਪਾਈ ਵੀ ਆ, ਕਿਉਂਕਿ ਹਜੇ ਵੀ ਲੱਗੇ ਪਏ ਸੀ, ਆਵੇ ਸੰਦ ਕੋਲੇ ਪਏ ਆ, ਆਪਣੀ ਜਿਹੜੀ ਮਿਹਨਤ ਜਾਰੀ ਸੀ। ਇਹ ਤਾਂ ਮੈਂ ਇਹਨਾਂ ਤੋਂ ਕਹਿ ਕੇ ਟਾਈਮ ਲਿਆ, ਮੈਂ ਕਿਹਾ ਵੀ ਜ਼ਰੂਰੀ ਆ ਵੀ ਆਪਣੇ ਜਿਹੜੇ ਬੱਚੇ ਆ ਪਿਛੜਦੇ ਜਾਂਦੇ ਸਾਰੇ ਚੀਜ਼ ਨੂੰ, ਇਸ ਚੀਜ਼ ਨੂੰ ਗੌਰ ਨਾਲ ਦਿਖਾਇਆ ਜਾਵੇ ਤੇ ਬੱਚੇ ਆਪਣੇ ਇਸ ਮੰਨ ਲਓ ਵੀ ਆਉਣ ਵਾਲੀ ਪੀੜ੍ਹੀ ਇਸ ਨਾਲ ਜੁੜੀ ਰਹੂਗੀ, ਕਿਉਂਕਿ ਇਹ ਆਪਣਾ ਪੁਰਾਣਾ ਵਿਰਸਾ ਆਪਣੇ ਪੁਰਖੇ ਦਾਦਿਆਂ ਨੇ ਸਾਰਿਆਂ ਨੇ ਕਮਾਈਆਂ, ਇਹਨਾਂ ਚੀਜ਼ਾਂ ਤੋਂ ਕਮਾਈਆਂ ਕਰਕੇ ਚਲੋ ਅੱਜ ਜਹਾਜ਼ ਚੜ੍ਹ ਕੇ ਬਾਹਰ ਬੈਠੇ ਕੋਈ ਕਿਵੇਂ ਆ, ਪਰ ਇਹ ਚੀਜ਼ਾਂ ਸੀਗੀਆਂ ਤਾਂ ਮਤਲਬ ਜੇ ਆਪਾਂ ਕਹਿ ਦਈਏ ਅੱਜ ਆਪਾਂ ਬਾਹਰ ਬੈਠੇ ਹਾਂ ਜਾਂ ਆਪਣੀ ਕੋਈ ਵੀ ਐਸ਼ ਮਸਤੀ ਹੈ ਜਿਹੜੀ ਕਰ ਰਹੇ ਹਾਂ, ਤਾਂ ਇਹ ਜਿੰਨੀਆਂ ਵੀ ਚੀਜ਼ਾਂ ਬਣਾਈਆਂ, ਬਹੁਤ ਜ਼ਿਆਦਾ ਮਿਹਨਤੀ ਕੰਮ ਆ, ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਮਿਹਨਤੀ ਆ। ਬਾਕੀ ਆਪਾਂ ਪੁੱਛ ਲੈਂਦੇ ਹਾਂ ਮਿਸਤਰੀ ਸਾਹਿਬ ਨੂੰ ਵੀ ਕਿੰਨਾ ਟਾਈਮ, ਇਹ ਸਾਰੀਆਂ ਚੀਜ਼ਾਂ ਬਣਾਉਣ ਤੇ ਤੁਹਾਨੂੰ ਕਿੰਨਾ ਟਾਈਮ ਲੱਗਿਆ ਜੀ?
ਇਹ ਤੇ ਜੀ ਘੱਟੋ ਘੱਟ 1.5-2 ਮਹੀਨੇ ਦੇ ਦਰਮਿਆਨ ਲੱਗ ਜਾਂਦਾ ਜੀ।
ਅੱਛਾ ਜੀ, 1.5-2 ਮਹੀਨੇ ਲੱਗ ਗਏ।
ਹਾਂਜੀ, ਆਰਾਮ ਨਾਲ ਲੱਗ ਜਾਂਦਾ ਜੀ। ਤੇ ਕਿਉਂਕਿ ਬਰੀਕ ਛੋਟੀ ਚੀਜ਼ ਹੈ, ਸੇਮ ਬਣਾਉਣੀ ਹੁੰਦੀ ਹੈ।
ਹਾਂਜੀ, ਹਾਂਜੀ।
ਹੌਲੀ ਹੌਲੀ ਬਣਦੀ ਹੈ, ਬਰੀਕ ਚੀਜ਼ ਹੈ, ਟੁੱਟਣ ਦਾ ਡਰ ਵੀ ਇਹਦਾ ਵੀ ਟੁੱਟ ਨਾ ਜਾਵੇ, ਮੁੜ ਕੇ ਉਹਨਾਂ ਫਿਰ ਮੱਥਾ ਮਾਰਨਾ ਪੈਂਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਪਹਿਲਾਂ ਹੀ ਸਲੋ ਕੰਮ।
ਤੇ ਤੁਸੀਂ ਇੱਧਰ ਜਗਤਾਰ ਸਿੰਘ ਜੀ ਨੂੰ ਬਣਾ ਕੇ ਦਿੱਤਾ, ਤੁਹਾਡੀ ਤਸੱਲੀ ਹੋ ਗਈ ਜੀ ਬਣਾਏ ਤੇ?
ਹਾਂਜੀ, ਹਾਂਜੀ, ਪੂਰੀ ਤਸੱਲੀ, ਬਹੁਤ।
ਪੂਰਾ ਜੱਚ ਗਿਆ ਦਿਲ ਨੂੰ?
ਐਨ ਪੂਰਾ ਜੀ।
ਤੇ ਵੀ ਐਂ ਲੱਗਦਾ ਵੀ ਜਿਵੇਂ ਜਮਾਂ ਐਨ ਪੂਰੀ ਜਾਨ ਪਾਈ ਪਈ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਪੂਰੀ ਇਹਨੂੰ ਸੰਭਾਲ ਕੇ ਰੱਖੋਗੇ ਵੀ ਅੱਗੇ ਜਿਹੜੇ ਬੱਚੇ ਆ, ਬੱਚਿਆਂ ਨੂੰ ਤੁਸੀਂ ਮੰਨ ਲਓ ਇਹ ਤਾਂ ਤਿਆਰ ਕਰਾਇਆ ਵੀ ਆਪਣੇ ਪਿੰਡ ਦੇ ਵਿੱਚ ਜਿਹੜੇ ਨਵੇਂ ਬੱਚੇ ਆ, ਹਾਂ। ਤੇ ਇਹਨਾਂ ਦੀ ਸੋਚ ਤੁਹਾਨੂੰ ਮੈਂ ਇੱਕ ਹੋਰ ਦੱਸਦਾ ਜੀ, ਜਗਤਾਰ ਸਿੰਘ ਦੀ ਸੋਚ ਇਹ ਆ ਵੀ ਜਿਹੜੇ ਆਪਣੇ ਨਵੇਂ ਬੱਚੇ ਆ, ਨਵੀਂ ਪਨੀਰੀ ਆ, ਇਹਨਾਂ ਨੇ ਸਪੈਸ਼ਲ ਆਪਣੇ ਕੋਲੋਂ ਮੇਰੇ ਹਿਸਾਬ ਨਾਲ ਕੋਈ 16-18 ਹਜ਼ਾਰ ਰੁਪਈਆ, ਜਿੰਨਾ ਵੀ ਉਹ ਮਿਸਤਰੀ ਨੂੰ ਪੁੱਛਾਂ ਕਿੰਨਾ ਖਰਚਾ ਆਇਆ, ਤੇ ਇਹ ਲਾ ਕੇ ਇਹਨਾਂ ਨੇ ਘਰੇ ਰੱਖਣੇ, ਰੱਖ ਕੇ ਜੋ ਵੀ ਨਵਾਂ ਬੱਚਾ ਕਿਸੇ ਦੇ ਨਾਨਕੇ ਆਉਂਦਾ ਜਾਂ ਕਿਵੇਂ ਆਉਂਦਾ, ਉਹ ਸਭ ਨੂੰ ਇਹ ਚੀਜ਼ ਇਹਦੀ ਇੱਛਾ ਵੀ ਮੈਂ ਯਾਰ ਜਿੰਨਾ ਚਿਰ ਵੀ ਹੈਗਾ ਮੇਰੀ ਸੋਚ ਆ ਵੀ ਮੈਂ ਹਰ ਇੱਕ ਬੱਚੇ ਨੂੰ ਦੱਸਿਆ ਕਰਾਂ ਵੀ ਆਪਣਾ ਪਿਛੋਕੜ ਇਹ ਸੀ, ਕਿਉਂਕਿ ਹਰ ਇੱਕ ਬੰਦਾ ਇਹ ਚੀਜ਼ਾਂ 'ਤੇ ਮੱਥਾ ਨਹੀਂ ਮਾਰਦਾ ਗਾ। ਪਰ ਸ਼ਾਬਾਸ਼ ਇਹਦੇ ਜਿਹੜੀ ਇਹ ਐਡੀ ਵੱਡੀ ਸੋਚ ਰੱਖੀ ਬੈਠਾ, ਇੰਨੇ ਪੈਸੇ ਲਾ ਕੇ ਕੋਲੋਂ ਤਿਆਰ ਕਰਵਾਉਣਾ, ਕਰਵਾ ਕੇ ਤੇ ਬੱਚਿਆਂ ਨੂੰ ਅਗਾਂਹ ਨਾਲ ਜੋੜੀ ਰੱਖਣਾ। ਤੇ ਮਿਸਤਰੀ ਜੀ, ਇਹ 'ਤੇ ਟੋਟਲ ਖਰਚਾ ਕਿੰਨਾ ਆ ਗਿਆ ਹੋਊਗਾ?
ਇਹਦੇ 16,500, 17,000 ਰੁਪਈਆ ਮੇਰਾ ਖਰਚਾ ਆਇਆ ਮਿਹਨਤ ਦਾ।
ਅੱਛਾ ਜੀ।
ਹਾਂ। ਤੇ ਲੱਕੜ ਮਿਲੀ ਹੈ 2400 ਰੁਪਈਏ ਨੂੰ ਫੁੱਟ।
ਅੱਛਾ ਜੀ।
ਤੇ ਸਪਿਰਟ ਬਾਸ ਦਾ ਨੂੰ ਬਸ ਅੱਧਾ ਲੀਟਰ। ਹਾਂਜੀ। ਮਸਾਂ ਲੱਗਾ।
ਤੇ ਬਾਕੀ ਜੇ ਤੁਹਾਡੇ ਤੋਂ ਕਿਸੇ ਕਿਸਮ ਦੀ ਕੋਈ ਪ੍ਰਕਾਰ ਦੀ ਚੀਜ਼ ਬਣਾਉਣੀ ਹੋਵੇ ਕਿਸੇ ਨੇ, ਤਾਂ ਤੁਸੀਂ ਬਣਾ ਸਕਦੇ ਆ?
ਹਾਂਜੀ, ਬਣਾ ਦਿਆਂਗੇ। ਹੁਣ ਤੱਕ ਨਾ ਮਕਾਨ ਵੱਢਿਆ ਵਾ ਸਾਡਾ, ਤੇ ਥੋੜ੍ਹੀ ਚੀਜ਼ ਰਹਿੰਦੀਆਂ ਸੀ ਬਣਾ ਕੇ।
ਹਾਂਜੀ, ਹਾਂਜੀ।
ਮਕਾਨ ਵੱਢ ਕੇ ਫੇਰ ਬਣਾਵਾਂਗੇ।
ਠੀਕ ਹੈ, ਠੀਕ ਹੈ। ਤੇ ਤੁਸੀਂ ਨਾ ਇਉਂ ਕਰੋ, ਆਪਣਾ ਇੱਕ ਮੋਬਾਈਲ ਨੰਬਰ ਬੋਲੋ ਜੀ, ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ।
ਮੋਬਾਈਲ ਨੰਬਰ 94650। ਹਾਂਜੀ। 72983।
ਹਾਂਜੀ, ਇੱਕ ਵਾਰੀ ਉਹ ਬੋਲੋ ਜੀ।
94650। ਹਾਂਜੀ। 72983, 983, 72983।
72983।
ਹਾਂਜੀ।
ਤੇ ਆਪਣਾ ਸ਼ੁਭ ਨਾਮ ਜੀ?
ਮਹਿੰਦਰ ਸਿੰਘ ਜੀ।
ਤੇ ਆਪਣਾ ਜਿਹੜਾ ਟਿਕਾਣਾ ਦੱਸੋ ਜੀ।
ਟਿਕਾਣਾ ਕੋਠੇ Wirring, ਕੋਟਕਪੂਰਾ ਜੀ।
ਕੋਟਕਪੂਰਾ।
ਹਾਂਜੀ।
ਹਾਂਜੀ ਦਰਸ਼ਕੋ, ਜਿਹੜਾ ਇਹ ਨਾ ਜੀ ਜ਼ਿਲ੍ਹਾ ਫਰੀਦਕੋਟ ਲੱਗਦਾ, ਪਿੰਡ ਆ ਜਿਹੜਾ ਸਾਡਾ ਕੋਠੇ ਵੜਿੰਗ ਆ, ਇਹ ਜਾਣੀ ਕੋਟਕਪੂਰੇ ਸ਼ਹਿਰ 'ਚ ਹੀ ਆ ਜਾਂਦਾ, 22 ਨੰਬਰ ਵਾਰਡ 'ਚ। ਤੇ ਤੁਸੀਂ ਬਾਕੀ ਹੁਣ ਕੀ ਨਾ ਤੁਹਾਨੂੰ ਜਿੰਨੀ ਵੀ ਆਪਣੇ ਕੋਲੇ ਚਲੋ ਟਾਈਮ ਮਿਲਿਆ, ਕਹਿ ਕੇ ਟਾਈਮ ਲਿਆ, ਕਿਉਂਕਿ ਇਹਨਾਂ ਕੋਲ ਟਾਈਮ ਹੈ ਨਹੀਂ, ਕਿਉਂਕਿ ਇੰਨੀ ਬਰੀਕੀ ਚੀਜ਼ ਬਣਾਉਣ ਵਾਸਤੇ ਤਾਂ ਕਹਿ ਕੇ ਟਾਈਮ ਲੈਣਾ ਪੈਣਾ, ਕਿਉਂਕਿ ਜੇ ਆਪਾਂ ਉੱਦਾਂ ਹੀ ਆ ਜਾਈਏ, ਉੱਦਾਂ ਤਾਂ ਇਹਨਾਂ ਕੋਲ ਟਾਈਮ ਵੀ ਹੈ ਨਹੀਂ, ਕਿਉਂਕਿ ਘਰੇ ਤੁਹਾਨੂੰ ਦਿਖਾਇਆ ਵੀ ਹੋਵੇ, ਦੇਖੋ ਵੀ ਤੁਹਾਡੇ ਸਾਹਮਣੇ ਮਿਸਤਰੀ ਦਾ ਕੰਮ ਚੱਲ ਰਿਹਾ ਤੇ ਇਹ ਫੇਰ ਵੀ ਸਮੇਂ ਚੋਂ ਕੱਢ ਕੇ ਆਪਦਾ ਜਿਹਨੇ ਇੰਨਾ ਬਰੀਕੀ ਹਜੇ ਵੀ ਉਹਨੂੰ ਲੱਗੇ ਪਏ ਆ। ਤੇ ਬਾਕੀ ਤੁਹਾਨੂੰ ਕੰਟੈਕਟ ਨੰਬਰ ਦਿੱਤਾ ਗਿਆ, ਜੇ ਕਿਸੇ ਵੀਰ ਭਰਾ ਨੇ ਲੋਹੇ ਦੀ, ਪਲਾਸਟਿਕ ਦੀ, ਲੱਕੜ ਦੀ ਜਿਹੜੀ ਵੀ ਚੀਜ਼ ਬਣਾਉਣੀ ਆ, ਇਹ ਮਿਸਤਰੀ ਕੋਲੇ ਐਡੀ ਕੁ ਕਲਾ ਹੈਗੀ ਆ। ਤੁਸੀਂ ਜਦੋਂ ਮਰਜ਼ੀ ਇਸ ਫੋਨ ਨੰਬਰ ਦਿੱਤੇ ਦੇ ਹੋਏ ਤੁਸੀਂ ਗੱਲਬਾਤ ਕਰਕੇ ਆਪਦੀ ਇਹਨਾਂ ਨਾਲ ਜਿਹੜੀ ਸੰਪਰਕ ਕਰਕੇ, ਤੇ ਟਾਈਮ ਜ਼ਰੂਰ ਲੱਗਦਾ, ਤੁਹਾਨੂੰ ਬਣਾ ਕੇ ਜ਼ਰੂਰ ਦੇਣਗੇ। ਮੋਬਾਈਲ ਨੰਬਰ ਦਿੱਤਾ, ਕਾਲ ਕਰਕੇ ਜ਼ਰੂਰ ਗੱਲਬਾਤ ਕਰਿਓ ਜੇ। ਤੇ ਬਾਕੀ ਕੀ ਨਾ ਹੋਰ ਕੁਛ ਕਹਿਣਾ ਚਾਹੁੰਦੇ ਜੀ?
ਬਸ ਦਰਸ਼ਕਾਂ ਇਹੀ ਬੇਨਤੀ ਹੈ ਵੀ ਤੁਹਾਡਾ ਧੰਨਵਾਦ ਪਹਿਲਾਂ ਤਾਂ।
ਹਾਂਜੀ, ਹਾਂਜੀ।
ਜੀ ਆਇਆਂ ਨੂੰ।
ਹਾਂਜੀ।
ਜੇ ਟਾਈਮ ਤੋਂ ਟਾਈਮ ਕੱਢ ਕੇ ਆਏ ਤੁਸੀਂ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਹਾਂ, ਅੱਗੇ ਜੋ ਕਿਸੇ ਨੇ ਬਣਾਉਣਾ ਹੋਵੇ, ਕੋਈ ਚਾਹਵਾਨ ਹੋਊਗਾ ਤੇ ਜ਼ਰੂਰ ਬਣਾ ਕੇ ਦੇਵਾਂਗੇ।
ਹਾਂਜੀ, ਹਾਂਜੀ।
ਇਹੋ ਜਿਹੀ ਗੱਲ ਨਹੀਂ, ਨਹੀਂ ਬਣਾ ਕੇ ਦੇਵਾਂਗੇ।
ਹਾਂਜੀ।
ਜ਼ਰੂਰ ਟਾਈਮ ਤੋਂ ਟਾਈਮ ਕੱਢਾਂਗੇ।
ਬਾਕੀ ਮੈਂ ਆਪਣੇ ਮਿੱਤਰਾਂ ਲਈ ਸਿਫਾਰਸ਼ ਵੀ ਕਰ ਦੂੰਗਾ, ਚਲੋ ਮਿਸਤਰੀ ਸਾਹਿਬ ਨੂੰ ਜੇ ਕੋਈ ਆਇਆ ਤਾਂ ਮੇਰਾ, ਕਿਉਂਕਿ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਇਓ ਜੇ ਤੇ ਇਹਨਾਂ ਨੂੰ ਦਿਖਾ ਦਿਓ ਜੇ ਵੀ ਤੁਹਾਡੀ ਵੀਡੀਓ ਮੈਂ ਸ਼ੇਅਰ ਕਰਕੇ ਆਇਆ, ਤਾਂ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਮਾਣ ਤਾਣ, ਜਿਹੜੀ ਅਮਾਊਂਟ ਬਣਦੀ ਅਮਾਊਂਟ ਦੇ ਵਿੱਚੋਂ ਮਾਣ ਤਾਣ ਵੀ ਤੁਹਾਨੂੰ ਕਰਵਾ ਦਾਂਗੇ। ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਆਇਓ ਜੇ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੇ। ਸਾਰੇ ਵੀਰਾਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।